ਲੁਟੇਰਿਆਂ ਵੱਲੋਂ ਫਤਿਹਗੜ੍ਹ ਚੂੜੀਆਂ 'ਚ ਕੱਪੜੇ ਦੇ ਵਪਾਰੀ ਘਰ ਮਾਰਿਆ 5 ਲੱਖ ਦਾ ਡਾਕਾ, ਪੂਰਾ ਪਰਿਵਾਰ ਅਨੰਦਪੁਰ ਸਾਹਿਬ ਗਿਆ ਸੀ ਮੱਥਾ ਟੇਕਣ। ਬਟਾਲਾ ਪੁਲਿਸ ਅਧੀਨ ਕਸਬਾ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 7 ਵਿਖੇ ਕੱਪੜੇ ਦੇ ਵਪਾਰੀ ਘਰੋਂ ਚੋਰ ਰਾਤ ਨੂੰ 5 ਲੱਖ ਰੁਪਏ ਦੀ ਚੋਰੀ ਕਰ ਕਰੇ ਫਰਾਰ ਹੋ ਜਾਣ ਦੀ ਖਬਰ ਹੈ। ਸੁਖਵੰਤ ਸਿੰਘ ਸੁੱਖਾ ਭਾਟੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਅਤੇ ਉਹਨਾਂ ਦਾ ਚਾਚੇ ਦਾ ਸਾਰਾ ਪਰਿਵਾਰ ਸ਼ਨੀਵਾਰ 27 ਅਪ੍ਰੈਲ ਨੂੰ ਆਪਣੇ ਘਰ ਤਾਲਾ ਲਗਾ ਕੇ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਸੀ ਅਤੇ ਮਗਰੋਂ ਚੋਰ ਕੋਠਿਆਂ ਰਾਹੀਂ ਉਹਨਾਂ ਦੇ ਘਰ ਦਾਖਲ ਹੋਏ ਅਤੇ ਦਰਵਾਜ਼ਿਆਂ ਦੇ ਤਾਲੇ ਤੋੜ ਕੇ ਕਮਰੇ ਅੰਦਰ ਦਾਖਲ ਹੋ ਕੇ ਅਲਮਾਰੀ ਨੂੰ ਨਕਲੀ ਚਾਬੀ ਲਗਾ ਕੇ ਅੰਦਰ ਪਏ 500 ਤੋਂ 500 ਵਾਲੇ ਨੋਟਾਂ ਦੇ 5 ਲੱਖ ਰੁਪਏ ਚੋਰੀ ਕਰ ਲਏ, ਜਦਕਿ 100 ਤੋਂ 100 ਵਾਲੇ ਨੋਟ ਦੇ 50,000 ਦੇ ਕਰੀਬ ਰੁਪਏ ਉੱਥੇ ਹੀ ਛੱਡ ਗਏ ਅਤੇ ਅਲਮਾਰੀ 'ਚ ਹੀ ਪਿਆ ਸੋਨਾ ਚੋਰ ਉੱਥੇ ਹੀ ਛੱਡ ਗਏ।
ਆਏ ਆ, ਅਲਮਾਰੀਆਂ ਬੰਦ ਸੀ ਜਦ ਕਿ ਵੇਖਿਆ ਵਾ ਵੀ ਅਸੀਂ ਆਪਣੀ ਕਿਤੇ ਕੋਠੇ ਆਏ ਆ, ਵੇਖਿਆ ਵੀ ਕੁਝ ਹੈ ਤੇ ਨਹੀਂ, ਮਤਲਬ ਕਿ ਕੋਈ ਸਾਡੇ ਤੇ ਨੂੰ ਕੋਈ ਲੈ ਕੇ ਗਏ। ਦੇਖਿਆ ਕਿ ਜਦ ਪਰਸ, ਮੇਰੀ ਵਾਈਫ ਨੇ ਕਿਹਾ ਵੀ ਮੇਰੇ ਪਰਸ ਵੀ ਫੋਲੇ ਨੇ, ਅਲਮਾਰੀਆਂ ਦੀ ਸਾਰੀ ਉਥਲ ਫੁਥਲ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ, ਇਧਰੋਂ ਸਾਰੇ ਪਰਸ ਜੋ ਵੀ ਉਹਨਾਂ ਨੇ ਸਾਰੀ ਕਾਰਵਾਈ ਕਰਕੇ ਫਿਰ ਉਹ ਬੜੇ ਆਰਾਮ ਨਾਲ ਦੂਸਰੇ ਕਮਰੇ ਦੇ ਵਿੱਚ ਪੱਖੇ ਚਲਾ ਕੇ ਰੈਸਟ ਕਰਕੇ ਗਏ ਨੇ। ਇਹ ਨਹੀਂ ਪਤਾ ਕਿੰਨੀ ਦੇਰ ਕੀਤੀ, 5 ਮਿੰਟ ਕੀਤੀ ਕਿ 1 ਘੰਟਾ ਕੀਤੀ, ਇਹ ਹੁਣ ਉਹਨਾਂ ਨੂੰ ਪਤਾ ਵਾ।
ਤਸੱਲੀ ਬਖਸ਼ ਕੰਮ ਕਰਕੇ ਗਏ ਨੇ ਆਪਣਾ, ਜਿੰਨੀ ਵੀ ਹੈ ਆਪਣੀ ਇਹ ਕਾਰਵਾਈ ਕੀਤੀ ਹੈ ਉਹਨਾਂ ਨੇ ਆਰਾਮ ਨਾਲ। ਪਹਿਲੇ ਥੱਲੇ ਉਹਨਾਂ ਨੇ ਚੋਰੀ ਕੀਤੀ ਹੈ, ਚੋਰੀ ਕਰਕੇ ਇੱਥੇ ਬੈਠ ਕੇ ਆਪਣਾ ਇਹ ਵੀ ਅਲਮਾਰੀਆਂ ਫਰੋਲੀਆਂ ਨੇ, ਆਪਣਾ ਸਾਰੇ ਪਰਸ ਪੁਰਸ ਵੇਖੇ ਨੇ, ਚੈੱਕ ਕੀਤੇ ਨੇ। ਬਾਅਦ ਚ ਪਤਾ ਨਹੀਂ ਘੰਟਾ ਦੋ ਘੰਟਾ ਆਰਾਮ ਵੀ ਕੀਤਾ ਉਹਨਾਂ ਨੇ ਤੇ ਫਿਰ ਉਹ ਆਪਣੀ ਕਾਰਵਾਈ ਕਰਕੇ ਤੇ ਫਿਰ ਉਹ ਚਲੇ ਗਏ ਨੇ।
ਠੀਕ ਆ।
ਹੈਂ, ਪਿਛਲਾ ਜਦੋਂ ਇਹ ਗਹਿਣਾ ਚੋਰੀ ਚੋਰੀ ਹੋਇਆ ਜਿੰਨਾ ਵੀ ਹੈ, ਚਲੋ ਲੱਖ ਦਾ, 1.25 ਲੱਖ ਦਾ, 1.5 ਲੱਖ ਦਾ, ਉਹਦੇ ਵਿੱਚ ਇੱਕ ਟੌਪਸਾਂ ਦੀ ਜੋੜੀ ਹੋਰ ਪਈ ਸੀ ਕੋਲ।
ਇਹ ਤੁਹਾਡੀਆਂ ਬਾਰੀਆਂ ਬੰਦ ਸਨ ਆਹ ਵਾਲੀਆਂ?
ਸਭ ਬੰਦ ਸੀ।
ਟੌਪਸਾਂ ਦੀ
ਕੋਈ ਖੁੱਲੀ ਹੋਈ?
ਕੋਈ ਨਹੀਂ, ਮੈਂ
ਜੋੜੀ ਇੱਕ ਹੋਰ ਕੋਲ ਪਈ।
ਰਿਕਾਰਡ ਕਰਦੇ। ਅੱਛਾ, ਕਦ ਬੋਲੀ ਜਾਓ ਤੁਸੀਂ।
ਜਦੋਂ ਅੱਜ ਤੋਂ 1.5 ਸਾਲ ਪਹਿਲੇ ਵੀ ਚੋਰੀ ਹੋਈ ਹੈ, ਅਸੀਂ ਘਰੋਂ ਹੋਈ ਹੈ, ਇਹ ਬੰਦਾ ਵੀ ਉਹੀ ਹੈ।
ਅੱਛਾ, 1.5 ਸਾਲ ਪਹਿਲਾਂ ਵੀ ਘਰੋਂ ਹੀ ਹੋਈ ਆ? ਹੂੰ।
ਉਦੋਂ ਇਹ ਮੁੰਡੇ ਦਾ ਧੀਮਾਨ ਸੀ।
ਅੱਛਾ।
ਮੁੰਡੇ ਦਾ ਧੀਮਾਨ ਹੀ, ਸਾਰੇ ਨੇ ਉੱਥੇ ਗਏ ਹਾਂ ਸੋਨੀ ਪੈਲੇਸ।
ਜਦੋਂ ਉਦੋਂ ਹੋਈ?
ਹਾਂ,
ਹਾਂ,
ਅੱਛਾ।
ਸੋਨੀ ਪੈਲੇਸ ਗਏ ਆ ਤੇ ਉਦੋਂ ਇਹ ਚੋਰੀ ਹੋਈ ਹੈ।
ਅੱਛਾ, ਉਦੋਂ
ਅਸੀਂ ਉਦੋਂ
ਹਾਂ,
ਸੋਨਾ ਗਿਆ।
ਉਸ ਟਾਈਮ ਤੇ ਨਾਂ ਨਹੀਂ ਦਿੱਤਾ, ਇੱਧਰੋਂ ਹੀ ਆਏ ਨੇ ਉਦੋਂ ਵੀ।
ਉਦੋਂ ਵੀ ਉਧਰੋਂ ਹੀ ਆਏ ਨੇ, ਉਧਰੋਂ ਆਏ ਨੇ ਤੇ ਮਤਲਬ ਕਿ ਉਹ ਦੂਜੇ ਪਰਲੇ ਕਮਰੇ 'ਚ ਅਲਮਾਰੀ 'ਚ ਪਿਆ ਸੀ ਗਹਿਣਾ ਤੇ ਉਹ ਗਹਿਣਾ ਚੋਰੀ ਕਰਕੇ ਲੈ ਗਏ ਐਂ।
ਗਹਿਣਾ ਹੋਰ ਵੀ ਉੱਥੇ ਪੈਸੇ ਪਏ, ਗਹਿਣੇ ਨਹੀਂ ਕੁਛ
ਤੇ ਸੀਸੀਟੀਵੀ ਨਹੀਂ ਕੋਈ ਹੈਗੀ ਫੁਟੇਜ?
ਨਾ, ਉਹ ਨਹੀਂ ਹੈ।
ਤਾਂ ਹੁਣ ਵੀ ਨਹੀਂ ਹੈਗੀ ਕੁਛ ਵੀ, ਹੁਣ ਹਲੇ ਕਢਾਣੀ ਹੈ।
ਪੁਲਿਸ ਵਾਲੇ ਆਏ ਹੁਣ?
ਪੁਲਿਸ ਵਾਲੇ ਕਰ ਗਏ ਨੇ, ਦੱਸ ਗਏ ਨੇ।
ਪੁਲਿਸ ਵਾਲੇ ਸਵੇਰੇ ਕਾਰਵਾਈ ਕਰ ਗਏ ਨੇ ਆਪਣਾ। ਉਹ ਕਹਿੰਦੇ ਨੇ 5 ਵਜੇ ਤੁਸੀਂ ਨਾਲ ਹੀ ਆ ਕੇ ਮਿਲ ਲੈਣਗੇ।
ਆਹੋ।
SHO ਸਾਹਿਬ ਅੱਜ ਬਿਜੀ ਨਾ,
ਉਹ ਅੱਛਾ, ਰੋਡ ਸ਼ੋਅ ਸੀ।
ਰੋਡ ਸ਼ੋਅ ਕਰਕੇ।
ਤੇ ਹੁਣ ਵੀ ਇਹ ਰਾਤੀ ਅਸੀਂ ਆਏ ਆ, ਰਾਤੀ ਅਸੀਂ ਪਹੁੰਚੇ ਆ।
ਹਾਂ, ਆਉਂਦਿਆਂ ਤੇ ਜਿੰਦਰਾ ਟੁੱਟਾ।
ਆਂਦਿਆਂ ਨੂੰ ਦੰਦਰਾ ਤੇ ਟੁੱਟਾ ਹੀ ਹੋਇਆ ਸੀ ਨਾ,
ਹਾਂ,
ਹੂੰ।
ਤੋੜ ਕੇ ਕਾਂਡ ਕਰਕੇ ਫਿਰ ਕੁੰਡੀ ਮਾਰ ਕੇ ਤੇ ਨਿਕਲ ਗਏ।
ਤਾਲਾ ਟੁੱਟਾ ਹੈ, ਬਾਅਦ ਚ ਆ ਕੇ ਵੇਖਿਆ ਇਹ ਦਰਵਾਜ਼ਾ ਵੀ ਟੁੱਟਾ ਹੋਇਆ ਸੀਗਾ। ਇਹ ਦਰਵਾਜ਼ਾ, ਇਹ ਦਾਤਰ ਦੂਤਰ ਵੱਜੇ ਨੇ ਆਹ।
ਹਾਂਜੀ, ਤੁਹਾਡੇ ਘਰ 5 ਲੱਖ ਦੀ ਰਾਤ ਚੋਰੀ ਹੋ ਗਈ ਹੈ, ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ?
ਇਹ ਜੀ ਅਸੀਂ ਆਏ ਸਾਂ ਆਪਣਾ ਅਨੰਦਪੁਰ ਸਾਹਿਬ ਗਏ ਸਾਂ, ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ, ਵਾਪਸ ਆਏ ਹਾਂ ਅਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਦੇ ਉਹਦੇ 'ਤੇ ਤਾਲੇ ਟੁੱਟੇ ਹੋਏ ਨੇ। ਅਤੇ ਫਿਰ ਅੱਗੇ ਆਪਾਂ ਆਏ ਹਾਂ ਜਦੋਂ ਅਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਹੈ ਨਹੀਂ ਸੀ, ਟੁੱਟਿਆ ਪਿਆ ਸੀ ਅਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ। ਅਤੇ ਹੁਣ ਬਾਕੀ ਆਪਾਂ ਵੇਖਿਆ ਜਦੋਂ ਅੰਦਰ ਕਿ ਕੈਸ਼ ਪੈਸੇ ਹੈ ਨਹੀਂ, ਬਿਲਕੁਲ ਵੀ ਨਹੀਂ ਸੀ ਵਿੱਚ ਹੈਗੇ ਸਾਰੇ।
ਤੇ ਤੁਸੀਂ ਆਣ ਕੇ ਦੇਖਿਆ ਤੁਹਾਡੇ ਕਿੱਥੇ ਵੀ ਤਾਲੇ ਟੁੱਟੇ ਸੀ ਸਾਰੇ?
ਹਾਂਜੀ, ਜਦੋਂ ਆਏ ਫਿਰ ਦੇਖਿਆ ਜੀ, ਫਿਰ ਜਦੋਂ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ, ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਉਹ ਮਤਲਬ ਉਹਦੇ ਤਾਲੇ ਟੁੱਟੇ ਪਏ ਸੀ ਅਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਸੀ ਵਿੱਚੋਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਜੀ ਮੰਗ ਕਰਦੇ ਹਾਂ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ।
ਪੁਲਿਸ ਨੂੰ ਦਰਖਾਸਤ ਦਿੱਤੀ?
ਅਸੀਂ ਮੰਗ ਕਰਦੇ ਹਾਂ ਸਾਡੀ ਤਾਂ ਸੁਣਵਾਈ ਹੋਵੇ ਪਹਿਲਾਂ ਤਾਂ ਸਾਡੀ ਜਲਦੀ ਤੋਂ ਜਲਦੀ ਇਹ ਮਤਲਬ ਸਾਨੂੰ ਕੀਤਾ ਜਾਵੇ ਕਿ ਇਹ ਇਸ ਬਾਰੇ ਜੇ ਅਗਰ ਬਾਈ ਚਾਂਸ ਸਾਡੇ ਪੁਲਿਸ ਨਹੀਂ ਇਹ ਸੁਣਦੀ, ਅਸੀਂ ਦਰਖਾਸਤ ਦੇ ਕੇ ਆਏ ਹਾਂ, ਅਸੀਂ ਉੱਚ ਅਫਸਰਾਂ ਤੱਕ ਵੀ ਜਾਵਾਂਗੇ, ਅਸੀਂ ਚੁੱਪ ਕੇ ਨਹੀਂ ਬੈਠਣਾ। ਅਸੀਂ ਇਹ ਚੀਜ਼ ਨੂੰ ਐਤਕੀ ਬਿਲਕੁਲ ਨਹੀਂ ਛੱਡਣਾ ਕਿ ਇਹ ਕੰਮ ਕਿਉਂ ਹੋਇਆ ਗਲਤ, ਇਹ ਜਿਹੜਾ ਅਸੀਂ ਕੱਢ ਕੇ ਛੱਡਣਾ।
ਠੀਕ ਹੈ, ਠੀਕ। ਹਾਂਜੀ ਭਾਲੇ ਸਾਹਿਬ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਹੈ ਜੀ ਰਾਤੀ?
ਦੇਖੋ ਜੀ, ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ, ਇੱਕ ਤੇ ਮੇਨ ਗੇਟ ਉਹ ਵੀ ਬੰਦ ਹੈ ਵੱਡਾ, ਤੇ ਇਹ ਵੀ ਮੇਨ ਗੇਟ ਬੰਦ ਹੈ। ਤੇ ਦੇਖੋ ਚੋਰ ਇੱਧਰੋਂ ਥਾਣੀ ਆਏ ਨੇ, ਇਹ ਉੱਪਰੋਂ ਆ ਕੇ ਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ, ਤਾਲਾ ਉਹ ਦੇਖੋ ਟੁੱਟਾ ਹੋਇਆ, ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ। ਤੇ ਜਿਹੜਾ ਮੇਨ ਦਰਵਾਜ਼ਾ, ਉਹ ਮੇਨ ਦਰਵਾਜ਼ੇ ਨੂੰ ਉਹਨਾਂ ਨੇ ਕਈ ਛੈਣੀ ਹਥੌੜੀ ਜਾਂ ਕਿਸੇ ਦਾਤਰ ਦੇ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5 5.5 ਲੱਖ ਦੇ ਕਰੀਬ ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ। ਤੇ ਬਾਕੀ ਘਟਨਾ ਬਹੁਤ ਮਾੜੀ ਹੈ, ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ। ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ।
ਇਸ ਤੋਂ ਪਹਿਲਾਂ ਵੀ?
ਹਾਂਜੀ, ਪਹਿਲੇ ਵੀ 1.5 ਸਾਲ ਪਹਿਲੇ ਬੱਚੇ ਦਾ ਧੀਮਾਨ ਸੀਗਾ, ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ, ਤੇ ਪਿੱਛੋਂ 1.5-2 ਲੱਖ ਰੁਪਏ ਦਾ ਗਹਿਣਾ ਸੀਗਾ, ਉਹ ਚੋਰੀ ਕਰਕੇ ਲੈ ਗਏ ਸਨ। ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5, 5.25 ਲੱਖ ਦੇ ਕਰੀਬ ਕਰੀਬ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ।
ਇੱਥੇ ਕਿੰਨੇ ਪਰਿਵਾਰ ਰਹਿੰਦੇ ਤੁਸੀਂ ਘਰ 'ਚ?
ਪਰਿਵਾਰ ਦੇਖੋ ਜੀ, ਇਸ ਟਾਈਮ ਦੋ ਰਹਿੰਦੇ ਨੇ, ਛੋਟਾ ਚਾਚਾ ਜੀ ਦਾ ਬੇਟਾ ਸਰਦਾਰ ਮੋਹਨ ਸਿੰਘ ਭਾਟੀਆ ਜੀ ਦਾ, ਸੂਰਜ ਨਾਂ ਹੈ, ਉਹ ਥੱਲੇ ਰਹਿੰਦਾ, ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਤੇ।
ਅੱਛਾ, ਉੱਪਰ ਵੀ ਉਹਨਾਂ ਫੁੱਲ ਫਰਾਈ ਕੀਤੀ?
ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ। ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ, ਆਰਾਮ ਕਰਕੇ ਗਏ ਨੇ ਅੱਧਾ ਪੌਣਾ ਘੰਟਾ, ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ, ਅਲਮਾਰੀਆਂ ਫਰੋਲ ਕੇ ਗਏ ਨੇ, ਸਾਰੀਆਂ ਅਲਮਾਰੀਆਂ 'ਚ ਵੇਖਿਆ ਉਹਨਾਂ ਨੂੰ, ਉਹਨੇ ਉੱਥੇ ਕੱਖ ਨਹੀਂ ਲੱਭਾ।
ਆਰਾਮ ਕਰ।
ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ। 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ।
ਤੇ ਬਾਕੀ ਅਸੀਂ ਤੇ ਕਹਿੰਦੇ ਕਿ ਇਹ ਕਾਰਵਾਈ ਦੇ ਪਿੱਛੇ ਸਾਰੇ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਿਖਾਈ ਹੈ 12:45 ਵਜੇ ਨਾਲ, ਤੇ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ, ਤੇ ਫਿਰ ਅਸੀਂ ਉਹ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ, ਅਸੀਂ ਚਾਹੁੰਦੇ ਕਿ ਉੱਥੋਂ ਤੱਕ ਕਰੀਏ ਕੰਮ।
ਠੀਕ ਹੈ।
ਓਕੇ।
ਹਾਂਜੀ।
ਅਸੀਂ ਸ਼ਨੀਵਾਰ ਅਨੰਦਪੁਰ ਸਾਹਿਬ ਗਏ ਸੀ। ਉੱਪਰੋਂ ਵੀ ਉੱਪਰਲਾ ਪਰਿਵਾਰ, ਨੀਚੇ ਵਾਲੇ ਪਰਿਵਾਰ ਅਸੀਂ ਗਏ ਅਨੰਦਪੁਰ ਸਾਹਿਬ ਜੀ। ਅਤੇ ਜਦੋਂ ਆਏ ਵੇਖਿਆ ਕਿ ਵੀ ਘਰ 'ਚ ਐਂਟਰੀ ਹੋਈ ਅਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ। ਜਿਹੜਾ ਅੰਦਰਲੇ ਗੇਟ 'ਤੇ ਜਿੱਥੇ ਤਾਲਾ ਲੱਗਾ ਹੋਇਆ ਸੀ, ਉਹ ਤਾਲਾ ਬਿਲਕੁਲ ਟੁੱਟਾ ਹੋਇਆ ਸੀ। ਅਸੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ 'ਤੇ ਉਹਨਾਂ ਨੇ ਦਾਤਰ ਦੂਤਰ ਮਾਰ ਕੇ, ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੂਤਰ ਮਾਰ ਕੇ ਅਤੇ ਅੰਦਰੋਂ 5 ਲੱਖ ਰੁਪਈਆ ਲੈ ਕੇ, 5, 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੁੱਟ ਮਤਲਬ ਕਿ ਚੋਰੀ ਕਰਕੇ। ਫਿਰ ਉਹ ਉੱਪਰ ਗਏ ਨੇ, ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਹੈ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ, ਉੱਥੋਂ ਉਹਨਾਂ ਨੂੰ ਕੁਛ ਨਹੀਂ ਲੱਭਾ। ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ। ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਭੇਤੀ ਬੰਦਾ ਵਾ, ਜੋ ਵੀ ਹੈ ਲਾਗੇ ਚਾਗੇ ਦਾ ਹੋਏਗਾ, ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਅਸੀਂ ਕਿੱਥੇ ਗਏ ਹਾਂ, ਕੀ ਹੋਇਆ ਵਾ। ਬੜੀ ਤਸੱਲੀ ਨਾਲ ਉੱਥੋਂ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ।